ਆਪਾਂ ਕੋਈ ਵੀਰੇ ਆਪਾਂ ਗੱਪ ਕੋਈ ਨਹੀਂ ਹੈਗਾ, ਆਪਾਂ ਸੱਚ ਬੋਲਣਾ। ਹਾਂ, ਇਹੀ ਕੱਢਣੀ ਆ।
ਨਹੀਂ ਨਹੀਂ, ਚਲੋ ਜੋ ਵੀ ਹੈ ਇਹ ਤਾਂ ਸਾਹਮਣੇ ਹੀ ਹੈ।
ਹਾਂ, ਸਾਹਮਣੇ ਸਭ ਕੁਛ ਸੱਚ ਆ ਯਾਰ, ਰੱਬ ਨੂੰ ਜਾਨ ਦੇਣੀ ਆ। ਬੰਦੇ ਇੰਨੀਆਂ ਗੱਪਾਂ ਮਾਰੀ ਜਾਣ, ਆਪਾਂ ਨਹੀਂ ਗੱਪ ਮਾਰਦੇ ਵੀਰੇ।
ਨਹੀਂ ਨਹੀਂ, ਜ਼ਰੂਰੀ ਹੈ, ਜ਼ਰੂਰੀ ਹੈ।
ਕੱਲ
ਜਾਨਵਰ ਵੀ ਬੈਠੇ ਆ ਆਪਣੇ। ਲਓ ਜੀ, ਲਓ, ਕੱਲੇ ਕੱਲੇ ਜਾਨਵਰ ਨੂੰ ਦਿਖਾ ਰਹੇ ਆਪਾਂ।
ਇਹ ਪੱਟੇ ਵੇ ਹਲੇ, ਇਹ ਪੱਟੇ ਵੇ kabutar।
ਚੰਗੇ।
ਪਰ ਆਪਣੇ ਪੰਜਾਬ ਦੀ ਗੇਮ ਨਾਲੋਂ ਨਾ ਪਾਕਿਸਤਾਨ ਦੀ ਗੇਮ ਬਹੁਤ ਜ਼ਿਆਦਾ ਬਿਹਤਰ ਆ।
ਅੱਛਾ, ਪਹੁੰਚ ਗਏ ਸੁੱਖੇ ਮਿਸਤਰੀ ਕੋਲ, ਨਾਲੇ ਆਪਣਾ ਕਿਆ ਨਾਮ ਆ, ਬਿੰਦੂ ਵੀਰ, ਬਿੰਦੂ
ਭਰਾ ਮੇਰਾ,
ਮੇਰੇ ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਪੇਂਟਰ।
ਤੇ ਮੇਰੇ
ਲਓ ਜੀ ਇੱਧਰ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਛੋਟੇ ਰਵੀ ਵੀਰ ਦੇ ਚੈਨਲ ਨੂੰ ਸਬਸਕ੍ਰਾਈਬਰ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।
ਠੀਕ ਹੈ। ਲਓ ਜੀ, ਅੱਜ ਆਪਾਂ ਆਏ ਵੇ ਆ ਆਪਣੇ ਭਰਾਵਾਂ ਕੋਲ। ਇਹਨਾਂ ਕੋਲ ਇਹਨਾਂ ਨੇ ਸ਼ੌਂਕ ਨਾਲ ਦੇਖੋ ਜੀ kabutar ਰੱਖੇ ਵੇ ਆ। ਆਪਾਂ ਕਬੂਤਰਾਂ ਬਾਰੇ ਵੀ ਸਾਰੀਆਂ ਗੱਲਾਂ ਕਰਦੇ ਇਹਨਾਂ ਨਾਲ, ਜੋ ਵੀ ਇਹ ਕੀ ਖੁਰਾਕ ਹੁੰਦੀ ਇਹਨਾਂ ਦੀ, ਇਹ ਕਿਹੜੀ ਨਸਲ ਦੇ ਆ, ਬਾਕੀ ਸ਼ਰਤ ਵਗੈਰਾ ਹੋਰ ਵੀ ਜੋ ਸਾਰੇ ਕੁਐਸਚਨ ਆਪਾਂ ਇਹਨਾਂ ਨੂੰ ਭਰਾਵਾਂ ਨੂੰ ਅੱਜ ਪੁੱਛਣੇ ਆ। ਲਓ ਜੀ, ਪਹਿਲਾਂ ਮਿਲੋ ਇੱਧਰ ਸੁੱਖੇ ਨੂੰ। ਸੁੱਖਾ ਜੀ, ਦੱਸੋ ਆਪਣੇ ਤੁਸੀਂ ਕੀ ਮਤਲਬ ਇਹ ਜਿਹੜੇ ਆਪਣੇ ਜਾਨਵਰ ਰੱਖੇ ਵੇ ਆ, ਇਹ ਕਿਹੜੀ ਨਸਲ ਆ, ਇਹਨਾਂ ਬਾਰੇ ਤੁਸੀਂ ਡਾਈਟ ਕਿਆ ਪਾਉਂਦੇ ਇਹਨਾਂ ਨੂੰ? ਠੀਕ ਆ ਜੀ, ਦੱਸੋ ਹੁਣ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਠੀਕ ਹੈ ਵੀਰੇ। ਵੀਰੇ kabutar ਹੈ ਨਾ ਆਪਣੇ ਜਿੱਕਣਾ ਵੀ ਪਹਿਲਾਂ ਮੇਰੇ ਭਰਾ ਨੇ ਰੱਖੇ ਤੇ ਕੁਲਵੀਰ ਨੇ, ਤੇ ਉਸ ਤੋਂ ਬਾਅਦ ਇੱਕ ਕਬੂਤਰੀ ਸਾਡੇ ਕੋਲ ਬਹੁਤ ਉੜੀ ਤੀ, ਬੜੀਆਂ ਝੱਲੀਆਂ ਜਿੱਤ ਗਈ ਤੀ ਉਹ।
ਠੀਕ ਆ। ਹਾਂਜੀ।
ਤੇ ਉਹ ਕਬੂਤਰੀ ਦਾ ਗਾਹਾਂ ਜਿਹੜਾ ਵੰਸ਼ ਤਾਂ ਮਤਲਬ ਉਹ ਖਤਮ ਹੋ ਗਿਆ ਸਾਡੇ ਕੋਲ, ਹੈ ਨਹੀਂ ਤਾਂ। ਉਹ kabutar ਵੀ ਮਰ ਗਿਆ ਤਾਂ ਕਬੂਤਰੀ ਮਰ ਗਈ ਤੀ, ਕਿਉਂਕਿ ਜ਼ਿਆਦਾ ਦੇਖਭਾਲ ਹੈ ਨਹੀਂ ਤੀ ਕਬੂਤਰਾਂ ਦੀ, ਸ਼ੌਂਕ ਨਹੀਂ ਤਾਂ ਹੈਗਾ।
ਠੀਕ ਆ। ਠੀਕ ਆ, ਠੀਕ ਆ ਜੀ। ਹੂੰ।
ਤੇ ਉਹ ਕਬੂਤਰੀ ਨੇ ਸਾਨੂੰ ਬਹੁਤ ਜ਼ਿਆਦਾ ਮਤਲਬ ਵਧੀਆ ਉੱਥੇ ਖੜਨ ਜੋਗੇ ਰੱਖਤਾ ਬਾਜੀ ਦੇ ਵਿੱਚ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਫਿਰ, ਮੈਂ ਇਹਨੇ ਕੁਲਵੀਰ ਦਾ ਸ਼ੌਂਕ ਘਟਦਾ ਗਿਆ ਹੋਰ ਜ਼ਿਆਦਾ, ਕਿਉਂਕਿ ਇੱਥੇ ਤੱਕ ਨੌਬਤ ਆ ਗਈ ਤੀ ਵੀ kabutar ਛੱਡਣੇ ਜਾਣ।
ਹੂੰ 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 ਹੂੰ।
ਬਾਹਰ ਚਲੇਗਾ ਤਾਂ ਉਹ।
ਹਾਂ, ਉਹ ਬਾਹਰ ਚਲੇ ਗਿਆ ਜ਼ਿਆਦਾ, ਤੇ kabutar ਅਸੀਂ ਛੱਡਣ ਤੱਕ ਚਲੇ ਗਏ।
ਠੀਕ ਹੈ।
ਤੇ ਫਿਰ ਉਹ ਕਬੂਤਰੀ ਸ਼ੌਂਕ ਨੇ ਮੈਨੂੰ ਦੁਬਾਰੇ ਸੀਜ਼ਨ ਆ ਗਿਆ ਉੜਨੇ ਵਾਲਾ ਬਾਜੀਆਂ, ਤੇ ਮੈਂ kabutar ਫਿਰ ਰੱਖੇ।
ਠੀਕ ਹੈ ਜੀ। ਅੱਛਾ।
kabutar ਲੈ ਕੇ ਆਇਆ ਮੈਂ ਉੱਥੇ ਤੇ ਆਪਣੇ ਸਹੁਰਿਆਂ ਦੇ kabutar ਲੈ ਕੇ ਆਇਆ ਬੁਰਜ ਪਿੰਡ ਤੇ, ਉੱਥੇ ਦੇ kabutar ਲਿਆਇਆ ਤੇ ਉੱਥੇ ਦੇ ਜੋੜਾ ਲਾ ਕੇ ਮੈਂ ਬਚੇ ਕਢਾਏ।
ਠੀਕ ਹੈ ਜੀ।
ਜੋੜੇ ਦੇ ਬਚੇ ਜਦੋਂ ਮੈਂ ਛਤਰੀ ਤੇ ਉਡਾਏ, ਆਪੇ ਉੜ ਗਏ ਤੇ ਉਹ ਲਾਏ ਤੇ ਬਚੇ ਤਾਂ ਮੈਂ ਜਦੋਂ ਉੜੇ ਉਹ ਬਚੇ ਮੰਨ ਲਾ ਵੀ 6 ਘੰਟੇ ਉੜੇ ਪੂਰਾ ਗੱਡ ਕੇ।
ਠੀਕ ਹੈ।
ਸ਼ਾਮ ਨੂੰ ਮੈਂ ਟਾਂਗੀ ਲਾ ਕੇ ਤਾਰੇ ਆ ਗਏ ਛਤਰੀ ਪਰ।
ਠੀਕ ਹੈ।
ਤੇ ਉਸ ਤੋਂ ਬਾਅਦ ਕਿਆ ਹੋਇਆ ਫਿਰ, ਉਹ ਬੱਚੇ ਜਦ ਉੜ ਕੇ ਆ ਗਏ, ਮੈਂ ਉਹ ਬੱਚਾ ਸਾਂਭ ਕੇ ਰੱਖ ਲਿਆ। ਉਹ ਜੋੜਾ ਲਾ ਕੇ ਮੈਂ ਉਹਨਾਂ ਦੇ ਬੱਚੇ ਕਢਾ ਲਏ ਗਾਹਾਂ। ਮੇਰੇ ਕੋਲ ਉਹੀ ਨਸਲ ਹੁਣ ਤੱਕ ਚੱਲਦੀ ਆਉਂਦੀ ਆ।
ਠੀਕ ਹੈ।
ਉਹ ਬਾਜੀ ਮੈਂ ਛੱਡੇ, ਇੱਕ ਮੈਂ ਛੱਡਿਆ ਤਾਂ ਮਗਰੋੜ ਪਿੰਡ, ਇੱਕ ਛੱਡਿਆ ਤਾਂ ਮੈਂ ਚਿੰਤਗੜ੍ਹ, ਇੱਕ ਫੂਲ ਉਡਾਇਆ ਤਾ kabutar.
ਠੀਕ ਹੈ। ਠੀਕ ਆ।
ਤਿੰਨੇ kabutar ਮੇਰੇ ਸ਼ਾਮ ਤੱਕ ਐਨ ਉੱਪਰ ਖੜੇ ਤੇ ਬੰਦ ਦੇ ਵਿੱਚ ਟਿੱਕੀ ਜਮੇ ਵੇ।
ਠੀਕ ਹੈ, ਠੀਕ ਆ।
ਵਧੀਆ ਉਡਾਈਆਂ ਦਿੱਤੀਆਂ, ਮੈਨੂੰ ਕੋਈ ਪੈਸਾ ਵੀ।
ਬਾਕੀ ਤੁਸੀਂ ਥੋੜ੍ਹਾ ਜਿਹਾ ਨਾ ਇਹਨਾਂ ਦੀ ਖੁਰਾਕ ਬਾਰੇ ਦੱਸੋ, ਤੁਸੀਂ ਡਾਈਟ ਕਿਆ ਪਾਉਂਦੇ ਇਹਨਾਂ ਨੂੰ, ਕਿਆ ਖੁਰਾਕ ਪਾਉਂਦੇ ਆ ਜਦੋਂ ਸ਼ਰਤ ਵਿੱਚ ਛੱਡਦੇ ਆ ਤਾਂ ਇਹਨਾਂ ਨੂੰ?
ਖੁਰਾਕ ਵੀਰੇ ਹੁਣ ਉਡਾਉਣ ਦਾ ਟਾਈਮ ਆ ਗਿਆ, ਹੁਣ ਸਰੋਂ ਸਰੋਂ ਤਾਂ ਬੰਦ ਆ ਹੁਣ, ਕਿਉਂਕਿ ਉਹ ਹਜਮ ਨਹੀਂ ਆਉਂਦੀ ਸਰੋਂ।
ਠੀਕ ਹੈ ਜੀ। ਹੂੰ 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 ਹੂੰ।
ਹੁਣ ਤਾਂ ਕਣਕ ਆ ਜਿਹੜੀ, ਕਣਕ ਭਿਓ ਕੇ ਪਾਉਂਦੇ ਅਸੀਂ, ਤੇ ਉਸ ਤੋਂ ਬਾਅਦ ਉਹ ਕਣਕ ਦੇ ਵਿੱਚ ਇੱਕ ਦਾਲ ਹੁੰਦੀ ਆ ਆਪਣੀ ਮੂੰਗੀ ਦੀ, ਉਹ ਵੀ ਨਾਲੇ ਭਿਓ ਦਿੰਦੇ ਆ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ।
ਇਹ ਭਿਓ ਕੇ ਅਸੀਂ ਦੋ ਹੀ ਚੀਜ਼ਾਂ ਪਾਉਂਦੇ ਆ।
ਠੀਕ ਹੈ ਜੀ।
ਹਾਂ, ਕਿਉਂਕਿ ਉੜਨੇ ਵਾਲੇ ਕਬੂਤਰਾਂ ਨੂੰ ਬਦਾਮ ਆ ਜਿਹੜੇ, ਬਦਾਮ ਅਸੀਂ ਇੱਕ ਟਾਈਮ ਪਾਉਂਦੇ ਆ ਸ਼ਾਮ ਦੇ।
ਠੀਕ ਹੈ ਜੀ।
ਹਾਂ।
ਬਾਕੀ ਤੁਹਾਨੂੰ ਇਹਦਾ ਕਬੂਤਰਾਂ ਦਾ ਤੁਸੀਂ ਇਹ ਵੀ ਥੋੜ੍ਹਾ ਜਿਹਾ ਦੱਸੋ ਸਾਨੂੰ, ਸਾਡੇ ਜਿਹੜੇ ਸਬਸਕ੍ਰਾਈਬਰ ਆ, ਵੀ ਤੁਹਾਨੂੰ ਇਹ ਕਬੂਤਰਾਂ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ?
ਸ਼ੌਂਕ ਤਾਂ ਉਹੀ ਆ ਗਈ ਗੱਲ ਵੀਰੇ ਵੀ ਜਿੱਕਣਾ ਭਰਾ ਨੇ ਪਹਿਲਾਂ ਮੰਨ ਲਓ ਵੀ ਜਾਣ ਕਾਰਨ ਕਰਕੇ ਛੱਡਣੇ ਪੈ ਗਏ ਤੇ ਕਬੂਤਰ, ਇੱਕ ਨੌਬਤ ਆ ਗਈ ਤੀ।
ਹੂੰ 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 ਠੀਕ ਆ।
ਫਿਰ ਜੋੜਾ ਦੁਬਾਰਾ ਮੈਨੂੰ ਸ਼ੌਂਕ ਜਾਗ ਗਿਆ ਤਾਂ ਇਹ ਗੱਲ ਦਾ ਵੀ ਯਾਰ ਸਾਡੀ ਉਹ ਕਬੂਤਰੀ ਉੱਥੇ ਦੂਏ ਪਿੰਡ ਇੰਨੀ ਵਧੀਆ ਉੱਡੀ ਆ ਬਈ ਉੱਥੇ ਯਾਰ ਜਿਹੜੇ ਨਾਲ ਦੇ ਮੁੰਡੇ ਤੇ ਉਹਨਾਂ ਨੇ ਜਦ ਮੈਨੂੰ ਕਹਿੰਦੇ ਯਾਰ ਤੇਰੀ ਕਬੂਤਰੀ ਬਹੁਤ ਵਧੀਆ ਉੱਡਦੀ ਆ, ਸਾਲਾ ਮਨ ਨੂੰ ਹੌਸਲਾ ਜਿਹਾ ਹੋ ਗਿਆ ਤਾਂ ਫਿਰ ਉਹ ਕਾਰਨ ਕਰਕੇ ਨਾ ਵੀਰੇ ਮਨ 'ਚ ਸ਼ੌਂਕ ਪੈ ਗਿਆ ਤਾ ਵੀ ਹਾਂ ਯਾਰ ਕਬੂਤਰ ਰੱਖੇ ਜਾਣ ਦੁਬਾਰੇ।
ਅੱਛਾ। ਹੂੰ। ਠੀਕ ਆ। ਠੀਕ ਆ, ਠੀਕ ਆ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਇੱਧਰ ਬਿੰਦੂ ਪੇਂਟਰ ਭਾਜੀ ਇਹਨਾਂ ਕੋਲ ਵੀ ਆਉਂਦੇ ਆ।
ਇਹ ਮੇਰਾ ਭਰਾ ਏ, ਇਹ ਮੇਰਾ ਵੀਰ ਆ, ਕਿਉਂਕਿ ਸਾਡੀ ਜਿਹੜੀ ਵੀ ਗੱਲ ਹੁੰਦੀ ਆ ਸ਼ੇਅਰ ਅਸੀਂ ਸਾਡੀ ਦੋਨਾਂ ਵਿੱਚ ਹੁੰਦੀ ਆ,
ਠੀਕ ਆ। ਹੂੰ। ਠੀਕ ਆ, ਠੀਕ ਆ।
ਦੋਵੇਂ ਇਕੱਠੇ ਕਰਦੇ ਬਸ।
ਜੋ ਕਰਨਾ ਅਸੀਂ ਇਕੱਠਿਆਂ ਨੇ ਕਰਨਾ।
ਬਾਕੀ ਤੁਸੀਂ ਵੀ ਰੱਖੇ ਵੇ ਭਾਜੀ ਕਬੂਤਰ?
ਹਾਂਜੀ ਹਾਂਜੀ ਵੀਰੇ, ਮੈਂ ਵੀ ਰੱਖਿਆ ਜੀ।
ਠੀਕ ਆ, ਤੁਹਾਨੂੰ ਵੀ ਸ਼ੌਂਕ ਕਬੂਤਰਾਂ ਦਾ ਹੈਗਾ ਕਾਫੀ, ਹੈ ਨਾ?
ਮੈਂ ਪੂਰਾ ਜੀ।
ਮੈਂ ਵੀ ਤੁਹਾਡੀ ਕਈ ਵਾਰ ਵੀਡੀਓ ਵੂਡੀਓ ਦੇਖਦਾ ਰਹਿੰਦਾ। ਇਹਨਾਂ ਦੇ ਭਾਜੀ ਦਾ ਚੈਨਲ ਵੀ ਬਣਾਇਆ ਵਾ ਇਹਨਾਂ ਨੇ YouTube, ਆਪਣਾ ਬਿੰਦੂ ਪੇਂਟਰ ਮਾਹਲਾ ਕਰਕੇ ਇਹਨਾਂ ਦੇ ਚੈਨਲ ਦਾ ਨਾਮ।
ਬਿੰਦੂ।
ਜਿਹੜੇ ਆਪਣੇ ਸਬਸਕ੍ਰਾਈਬਰ ਆ ਭਾਜੀ, ਇਹਨਾਂ ਦੀ ਵੀਡੀਓ ਵੀ ਜ਼ਰੂਰ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਵੀ ਕਰਿਆ ਕਰੋ ਵੱਧ ਤੋਂ ਵੱਧ। ਬਾਕੀ ਇੱਧਰ ਦੇਖੋ ਜੀ, ਇਹ ਚਾਹ ਰੱਖੇ ਹੋਏ ਜਾਨਵਰ।
ਤੇ ਆਪਣੇ ਹੋਰ ਇੱਕ ਗੱਲ ਆ, ਤੇ ਇਹ ਸਾਡੇ ਵੀਰੇ ਨਾ ਜਿਹੜੇ ਕਬੂਤਰ ਮਤਲਬ ਅਸੀਂ ਤਜਰਬੇ ਕਰਦੇ ਦੋਹੀ ਜਣੇ, ਕਿਉਂਕਿ ਇਹਨਾਂ ਦਾ ਜਿਹੜਾ ਤਜਰਬਾ ਹੈ ਇਹ ਠੰਡ 'ਚ ਕਬੂਤਰ ਨੂੰ ਉਡਾ ਕੇ ਧੁੱਪ ਤੱਕ ਲਿਜਾਣ ਦਾ ਤਜਰਬਾ ਹੈ, ਤੇ ਆਪਣਾ ਤਾਂ ਕਿਉਂਕਿ ਦੋਵੇਂ ਤਜਰਬੇ ਇਕੱਠੇ ਹੋ ਗਏ ਹੁਣ।
ਠੀਕ ਆ। ਹੂੰ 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 ਹੂੰ। ਠੀਕ ਹੈ ਜੀ।
ਮੇਰਾ ਤਜਰਬਾ ਅੱਗ ਵਾਲਾ ਹੈ, ਕਿਉਂਕਿ ਮੇਰੇ ਕਬੂਤਰ ਅੱਗ ਦੇ ਵਿੱਚ ਪੂਰਾ ਉਡੋਗੇ।
ਹੂੰ।
ਹੁਣ ਤੇ ਅੱਗ ਪੈਣ ਲੱਗ ਗਈ ਨਾ ਗਰਮੀ ਦੀ ਅੱਜ ਤੇ ਨਾ, ਅੱਜ ਗਰਮੀ ਦੀ ਤੇ ਕਬੂਤਰ ਅੱਜ ਕੱਲ੍ਹ ਮੈਂ ਉਡਾਏ ਤੇ ਇਹ ਤਿੰਨ ਕਬੂਤਰ ਚਾਰ ਕਬੂਤਰ ਉਡਾਏ ਤੇ ਇੱਕ ਇਹਨਾਂ ਚੋਂ ਬੈਠਿਆ, ਇਹ ਕਬੂਤਰੀ ਬੈਠੀ ਆ ਆਪਣੀ ਬਾਬਾ ਕੱਢੇ ਕਬੂਤਰੀ ਉਹ ਵਾਲੀ ਜਿਹੜੀ ਬੈਠੀ ਆ।
ਠੀਕ ਆ। ਹੂੰ ਹੂੰ। ਗਰਮੀ ਪੂਰੀ ਆ। ਹੂੰ ਹੂੰ। ਲਓ ਜੀ, ਆਹ ਦੇਖੋ।
ਆਪਾਂ ਕੋਈ ਵੀਰੇ ਦੇਖ, ਆਪਾਂ ਗੱਪ ਕੋਈ ਨਹੀਂ ਹੈਗਾ, ਆਪਾਂ ਸੱਚ ਬੋਲਣਾ। ਹਾਂ ਇਹੀ ਕੱਢਣੀ ਆ
ਨਹੀਂ ਨਹੀਂ, ਚਲੋ ਜੋ ਵੀ ਹੈ ਇਹ ਤਾਂ ਸਾਹਮਣੇ ਹੀ ਹੈ।
ਹਾਂ ਸਾਹਮਣੇ ਸਭ ਕੁਛ ਸੱਚ ਆ ਯਾਰ, ਰੱਬ ਨੂੰ ਜਾਨ ਦੇਣੀ ਆ, ਬੰਦੇ ਇੰਨੀਆਂ ਗੱਪਾਂ ਮਾਰੀ ਜਾਣ, ਆਪਾਂ ਨਹੀਂ ਗੱਪ ਮਾਰਦੇ ਵੀਰੇ।
ਨਹੀਂ ਨਹੀਂ, ਜ਼ਰੂਰੀ ਹੈ, ਜ਼ਰੂਰੀ ਹੈ, ਸਹੀ ਹੈ।
ਕੱਲ੍ਹ ਇਹ ਪਿੰਡ 'ਚ ਕਬੂਤਰੀ ਉੱਡਦੀ ਆ, ਇਹ ਕਬੂਤਰੀ ਦਾ ਹਰਾ ਢਿੱਡ ਆ, ਅੱਖਾਂ ਤੋਂ ਇਹ ਕਬੂਤਰੀ
ਅੱਛਾ ਜੀ।
ਬਿੱਲੀ।
ਬਿੱਲੀ ਟਾਂਕੀ ਆ ਕਬੂਤਰੀ ਇਹ।
ਲਓ ਜੀ, ਦੇਖ ਸਕਦੇ ਹੋ ਤੁਸੀਂ।
ਇਹਦਾ ਇੱਕ ਸਾਈਡ ਤੇ ਡੰਡਾ ਵੱਜਿਆ ਹੋਇਆ ਲਾਲ, ਇੱਕ ਸਾਈਡ ਇਹ ਕਬੂਤਰੀ ਦਾ ਆਪਣਾ ਟੂਸਾ ਏ ਲਾਲ।
ਅੱਛਾ। ਠੀਕ ਹੈ ਜੀ।
ਇਹ ਕਬੂਤਰੀ ਵੀਰੇ ਕੱਲ੍ਹ ਟਾਂਗੀ ਤੇ 4 ਵਜੇ ਚੜੀ ਆ, ਟਾਂਗੀ ਜਦ ਕੀ ਲੱਗੀ ਪਈ ਤੀ, ਇਹ ਸਵੇਰੇ 8 ਵਜੇ ਛੱਡੀ ਦੀ ਸੁਬਾਹ।
ਕਿੰਨੇ ਵਜੇ ਛੱਡੀ ਤੀ ਵੀਰੇ? ਠੀਕ ਆ।
ਹਾਂ ਸੱਚੀ ਗੱਲ ਜਿਹੜੀ ਰੱਬ ਨੂੰ ਜਾ ਗੁਰਦੁਆਰਾ ਵੀ ਦਿਖਾ ਦੇ ਉੱਧਰ, ਉਹਨੂੰ ਆਦੇ ਉਹਦੇ ਕਿ ਨਹੀਂ ਹੱਥ ਕਰਕੇ ਕਹਿੰਦੇ ਆਪਾਂ ਗੁਰਦੁਆਰੇ ਦਿਖਾਓ ਆਪਣਾ।
ਹੂੰ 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 ਹੂੰ।
ਇਹ ਗੁਰਦੁਆਰਾ ਸਾਹਿਬ ਆਪਣੇ ਕੋਲ ਆ, ਇਹਨੂੰ ਜਾਨ ਦੇਣੀ ਰੱਬ ਨੂੰ। ਇਹ ਕਬੂਤਰੀ ਆਪਣੇ 8 ਵਜੇ ਉਡਾ ਕੇ 4 ਵਜੇ ਤਾਰੀ ਆ, ਠੀਕ ਆ।
ਠੀਕ ਹੈ ਜੀ।
ਤੇ ਉਸ ਤੋਂ ਗਾਹਾਂ ਬੱਚਾ ਕਢਾਇਆ ਹੋਇਆ ਆਪਾਂ ਨੇ ਇੱਕ, ਉਹ ਆਪਣੀ ਪੁਰਾਣੀ ਉਹੀ ਨਸਲ ਜਿਹੜੀ ਮੈਂ ਤੁਹਾਨੂੰ ਦੱਸਦਾ ਤਾ, ਉਹ ਨਸਲ ਚੋਂ ਬਣਿਆ ਹੋਇਆ ਉਹ ਬੱਚਾ।
ਹੂੰ ਹੂੰ ਹੂੰ।
ਇਹ ਸ਼ਾਖਾ ਜਿਹੜਾ ਛੋਟਾ ਬੱਚਾ, ਉਹ ਬੱਚਾ, ਹਾਂ ਸ਼ਾਖਾ ਨਹੀਂ, ਇਹੀ ਬਲੱਡ ਚੋਂ ਖੂਨ ਚੋਂ ਆ।
ਅੱਛਾ, ਉਹ ਇਹਦਾ ਬੱਚਾ ਆ? ਠੀਕ ਆ, ਠੀਕ। ਇਹੀ ਮਤਲਬ ਖੂਨ ਚੋਂ, ਠੀਕ ਆ।
ਹਾਂ ਇਹੀ ਖੂਨ ਚੋਂ ਆ। ਇਹ ਦੇਖ ਸਕਦੇ ਤੁਸੀਂ, ਇਹ ਬੱਚਾ ਏ।
ਠੀਕ ਆ।
ਆਹ ਦੇਖੋ ਇਹਦੇ ਹਲੇ ਕਲੀ ਵੀ ਝੜੀ ਨਹੀਂ ਹੋਣੀ ਕੋਈ, ਆਹ ਦੇਖੋ ਕੋਈ ਕਲੀ ਨਹੀਂ ਝੜੀ ਇਹਦੀ, ਤਿੱਖੀਆਂ ਕਲੀਆਂ ਆਹ।
ਠੀਕ ਹੈ ਜੀ, ਠੀਕ ਆ। ਹੂੰ ਹੂੰ ਹੂੰ। ਠੀਕ ਆ ਜੀ।
ਇਹ ਬੱਚਾ ਜਿਹੜਾ ਇਹ ਉਡਾਇਆ ਤਾਂ 8 ਵਜੇ ਹੀ ਨਾਲੇ, ਇਹ ਬੱਚਾ ਉਤਰਿਆ 3 ਵਜੇ, ਠੀਕ, ਕਿਉਂਕਿ ਇਹ ਬੱਚੇ ਦੀ ਖੁਰਾਕ ਇੰਨੀ ਤੀ ਬਹੁਤ ਜ਼ਿਆਦਾ, ਬਦਾਮ ਫੁੱਲ ਖਾਧੇ ਵੇ ਤੇ ਬੱਚੇ ਨੇ।
ਠੀਕ ਹੈ। ਅੱਛਾ ਜੀ। ਹੂੰ। ਠੀਕ ਹੈ।
ਇਹ ਕਾਲੀਆਂ ਅੱਖਾਂ ਦਾ ਬੱਚਾ ਹੈ, ਇਹ ਇਹਨਾਂ ਚੋਂ ਹੀ ਆ।
ਠੀਕ ਹੈ, ਠੀਕ ਹੈ, ਇਹੀ ਨਸਲ ਚੋਂ ਆ।
ਹਾਂ
ਠੀਕ ਹੈ ਜੀ, ਠੀਕ ਆ। ਬਾਕੀ ਬਾਈ ਸ਼ੌਂਕ ਦੀ ਗੱਲ ਹੁੰਦੀ ਆ।
ਦੇ ਇਹ ਹਾਂ ਲੈ ਪਿੰਡ ਵਿੱਚ ਹੋਰ ਵੀ ਦੇਖਦੇ ਤੇ ਮੇਰੇ ਭਰਾ ਜਿਹੜੇ ਮੇਰੇ ਪਿੰਡ ਦੇ ਆ ਨਾ, ਉਹ ਮੇਰੇ ਭਰਾ ਏ। ਇਹ ਟੂਸਾ ਦਾ ਇਹ ਬੱਚੇ ਦਾ, ਇੱਕ ਇਹਦੀ ਟੌਰੀ ਤੀ ਲਾਲ ਏ, ਇਹ ਇੱਕ ਇਹਦਾ ਕਾਲਾ ਘੱਟ ਤਾ। ਇਹ ਕੱਲ੍ਹ ਬੰਦ ਦੇ ਵਿੱਚ ਬਹੁਤ ਉੱਚੀ ਲੱਗੇ ਵੇ ਤੇ
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਬੁਲੰਦੀ ਖੜੇ ਨੇ ਜੀ।
ਬੁਲੰਦੀ 'ਚ ਖੜੇ ਦੇਖ ਦੋ, ਇੱਕ ਇਹ ਤਾਂ ਉਹ ਕਬੂਤਰੀ ਆ।
ਠੀਕ ਹੈ। ਬਾਕੀ ਪਤਾ ਕਿਆ ਗੱਲ ਹੁੰਦੀ ਹੈ ਸ਼ੌਂਕ ਦੀ।
ਸ਼ੌਂਕ ਹੁੰਦਾ, ਕਿਸੇ ਨੂੰ ਕੋਈ ਚੀਜ਼ ਦਾ ਸ਼ੌਂਕ ਆ, ਕਿਸੇ ਨੂੰ ਕੋਈ ਚੀਜ਼ ਦਾ ਸ਼ੌਂਕ ਆ, ਹੈ ਨਾ। ਤੁਹਾਨੂੰ ਜਿੱਦਾਂ ਕਬੂਤਰਾਂ ਦਾ ਸ਼ੌਂਕ ਆ। ਤੇ ਦੇਖੋ ਜਾਨ ਵਾਂਗ ਪਾਲੇ ਵੇ ਆ ਬੱਚੇ।
ਹਾਂ, ਇਹ ਸਾਡੀ ਜਾਨ ਆ।
ਇੱਧਰ ਦੇਖੋ ਬਹੁਤ ਬੜਾ ਖੁੱਡਾ ਬਣਾਇਆ ਵਾ, ਕਮਰੇ ਦੀ ਤਰ੍ਹਾਂ ਬਣਾਇਆ ਵਾ, ਇੱਧਰ ਪੂਰਾ ਬਣਾਇਆ ਵਾ ਜੀ, ਐਨ ਸ਼ੌਂਕ ਨਾਲ ਤਿਆਰ ਕਰਿਆ ਵਾ। ਆਹ ਦੇਖੋ ਛਤਰੀਆਂ ਵੀ ਬਣਾਈਆਂ ਵੀਆਂ।
ਛਤਰੀਆਂ ਬੜੇ ਪਿਆਰ ਕੇ ਸ਼ੌਕ ਕਰੀ ਤਿਆਰ।
ਇਹ ਮਤਲਬ ਫਿਰ ਇਹਨਾਂ ਦੀ ਪਛਾਣ ਹੁੰਦੀ ਬਾਈ ਇਹਨਾਂ ਦੀ ਛਤਰੀਆਂ ਦੀ ਕਬੂਤਰਾਂ
ਹਾਂ
ਹਾਂ, ਛਤਰੀਆਂ ਦੀ, ਇਹ
ਨੂੰ?
ਹਾਂ,
ਛਤਰੀਆਂ ਦੀ ਚੱਕੀ ਛਤਰੀ। ਇੱਕ ਮਿੰਟ ਸਮਝਾਉਣਾ ਆਪਾਂ ਨੇ ਆਪਣੇ ਵੀਰਾਂ ਜਿਹੜੇ ਨੂੰ ਨਹੀਂ ਵੀ ਪਤਾ ਹੁੰਦਾ ਕਈ।
ਆਹ ਲਓ ਜੀ ਦੇਖੋ।
ਇਹ ਵੀਰੇ ਛਤਰੀਆਂ ਹੁੰਦੀਆਂ ਜਿੱਦਾਂ ਵੀ ਇਹ ਛਤਰੀਆਂ ਬਣਾ ਦਿੰਦੇ ਹਾਂ ਅਸੀਂ, ਇਹਨਾਂ ਦੇ ਉੱਤੇ ਬੱਚੇ ਲਾ ਲੈਂਦੇ ਆ।
ਠੀਕ ਹੈ ਜੀ। ਅੱਛਾ।
ਇਹ ਛਤਰੀਆਂ, ਇਹ ਝਾਲਰਾਂ ਅਸੀਂ ਤਾਂ ਛੱਡ ਲੈਂਦੇ ਆ।
ਹੂੰ
ਜਿਸ ਤਰ੍ਹਾਂ kabutar ਥੱਕਿਆ ਹੁੰਦਾ ਪੂਰਾ ਸਿਸਟਮ ਬਾਜੀ 'ਚ, ਉਹਨੂੰ ਇਹ ਸਾਈਡ ਤੇ ਉੱਪਰ kabutar ਛਤਰੀ ਦਿਖ ਜਾਂਦੀ ਆ।
ਹੂੰ ਹੂੰ ਹੂੰ। ਠੀਕ ਹੈ ਜੀ।
ਫਿਰ ਇਹ ਜੇ ਪ੍ਰੈਸ ਹੋਵੇ ਛਤਰੀ ਇਸ ਤਰ੍ਹਾਂ, ਫਿਰ ਇਹ ਸਾਈਡ ਤੇ ਥੋੜ੍ਹੀ ਸ਼ੋਅ ਨਹੀਂ ਹੁੰਦੀ।
ਹੂੰ।
ਇਹ ਝਾਲਰ ਦਾ ਇਹ ਮਕਸਦ ਹੈ ਵੀ ਰੰਗ ਉਹਨੂੰ ਇਹ ਦਿਖ ਜਾਂਦਾ ਛਤਰੀ ਦਾ।
ਅੱਛਾ।
ਹਿਲਦਾ ਦਿਖ ਜਾਂਦਾ।
ਠੀਕ ਆ, ਠੀਕ ਆ, ਠੀਕ ਆ। ਮਤਲਬ ਝੁੱਲਦਾ ਹੈ ਨਾ।
ਹਾਂ, ਇਹ ਰੰਗ ਮੰਨ ਲਓ ਹਿਲਦਾ, ਇਹ ਦਿਖ ਜਾਂਦਾ। ਇਹ ਕਾਰਨ ਕਰਕੇ ਤਾਂ ਝਾਲਰਾਂ ਐਤਕੀ ਲਟਕਾਈਆਂ।
ਹੂੰ। ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਰੱਖ ਦੇ ਵੀਰੇ।
ਲਓ ਜੀ ਸ਼ੌਂਕ ਦੀ ਗੱਲ ਹੁੰਦੀ ਆ। ਦੇਖੋ ਵੀਰਾਂ ਨੇ ਕਿੰਨਾ ਵਧੀਆ ਇੱਧਰ ਦੇਖ ਸਕਦੇ ਤੁਸੀਂ ਆ ਤਿਆਰ ਕੀਤਾ ਵਾ, ਹੈ ਨਾ। kabutar ਵੀ ਵਧੀਆ ਤੋਂ ਵਧੀਆ ਨਸਲ ਦੇ ਰੱਖੇ ਵੇ ਆ।
ਪਿਛਲੀ ਵਾਰ ਆਪਣੇ ਜਿੱਤ ਗਏ ਤੇ kabutar.
ਬਾਈ ਨੇ ਵੀ ਬਿੰਦੂ ਪੇਂਟਰ ਨਾਲ ਵੀ ਕਦੇ ਮੌਕਾ ਮਿਲਿਆ ਤਾਂ ਜ਼ਰੂਰ ਇਹਨਾਂ ਦੇ kabutar ਆਪਾਂ ਦਿਖਾਉਂਗੇ।
ਇਹ ਮੇਰੇ ਵੀਰ ਦਾ kabutar ਤਾਂ ਛੱਡਿਆ ਨੇ, ਕਿਹੜਾ ਪਿੰਡ ਦਾ ਉਹ?
ਫਰਾਂਸ
ਧਨਾਸੂ ਪਿੰਡ kabutar ਛੱਡਿਆ ਤਾ ਇਹ ਵੀਰੇ ਦਾ।
ਧਨਾਸ।
ਹਾਂ, ਧਨਾਸੂ
ਫਰਾਂਸ ਉਹ ਤੁਹਾਡੇ ਕੋਲ
ਧਨਾਸੂ। ਠੀਕ ਆ, ਠੀਕ ਆ, ਠੀਕ ਆ।
ਕੁਹਾੜੇ ਕੋਲ ਇਹ ਛੱਡਿਆ ਤਾਂ kabutar. ਉੱਥੇ ਇਹਦਾ kabutar ਇੰਨਾ ਵਧੀਆ ਉੱਡਿਆ ਉੱਥੇ, ਉਹ kabutar ਉੱਡ ਕੇ ਛਤਰੀ ਦੀ ਟਾਂਗੀ ਤੇ ਚੜ੍ਹ ਗਿਆ।
ਹੂੰ।
ਦੂਸਰ ਦੀ ਬਾਜੀ ਤੀ, ਇਹਦਾ kabutar ਉਹ ਛਤਰੀ ਤੇ ਚੜ੍ਹ ਗਿਆ ਤਾ ਤੇ ਉਹ kabutar ਆ ਗਿਆ ਤਾ ਘਰੇ।
ਅੱਛਾ। ਠੀਕ ਹੈ ਜੀ। ਹੂੰ।
ਫਿਰ ਦੂਸਰੇ ਦਿਨ ਮੀਂਹ ਬਹੁਤ ਜ਼ਿਆਦਾ ਆ ਗਿਆ ਤੇ ਫਿਰ ਉਹ ਬੰਦਿਆਂ ਨੇ, ਨਹੀਂ ਤਾਂ ਉਹ ਛੱਡ ਹੋ ਜਾਣਾ ਤਾ, ਕਿਉਂਕਿ ਮੀਂਹ ਕਾਰਨ ਛੱਡ ਨਹੀਂ ਤਾਂ ਹੋਣਾ।
ਠੀਕ ਹੈ। ਹੂੰ ਹੂੰ।
ਫਿਰ ਉਹ ਬੰਦਿਆਂ ਨੇ ਕਿਆ ਕਰਿਆ ਵੀ ਉਹ ਪੈਸੇ ਵੰਡਤੇ ਬੰਦਿਆਂ ਪਿੱਛੇ ਜਿਨ੍ਹਾਂ ਦੇ ਮਤਲਬ ਮੋਹਰਾਂ ਲੱਗ ਗਏ ਦੂਸਰੇ ਦਿਨ।
ਠੀਕ ਹੈ ਜੀ। ਠੀਕ ਹੈ।
ਹਾਂ, kabutar ਦੇ ਵਿੱਚ ਹੀ ਉਹ ਉਹਨਾਂ ਨੂੰ ਪੈਸੇ ਵੰਡ ਹੋ ਗਏ ਤੇ
ਠੀਕ ਹੈ, ਠੀਕ ਹੈ।
kabutar ਵੀ ਉਰੀ ਤੇ ਗਿਆ ਤਾਂ ਬੱਚਾ ਉਹ ਜੋੜਾ ਜੀ।
ਅੱਛਾ।
ਉਹ ਨਾ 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 ਕੋਈ ਚੱਕਰ, ਉਹ ਤਾਂ ਤੇਰਾ ਹੀ ਆ, ਉਹਦੇ ਕਿਸੇ ਆਪਣਾ ਫਰਕ ਆ
ਹਾਂ,
ਚਲੋ।
ਕੋਈ।
ਜੋੜਾ ਉਹਦੇ ਵੀ ਗਿਆ ਤਾਂ ਉਹ ਜੋੜੇ ਉਹਦੀ ਉਹਦੇ ਦਾ ਬੱਚਾ ਦਾ।
ਹਾਂ, ਇੱਦਾਂ ਬਾਈ ਪਤਾ ਕਿਆ ਚੱਕਰ ਆ, ਮਿਲ ਜੁਲ ਕੇ ਹੀ ਕੰਮ ਚੱਲਦਾ ਹੈ। ਹੁਣ ਕੋਈ ਵੀ ਇਕੱਲਾ ਹੈ ਨਾ, ਇੱਦਾਂ ਕੋਈ ਇਕੱਲਾ ਬੜਾ ਨਹੀਂ ਹੁੰਦਾ ਹੈਗਾ, ਕੰਮ ਸਾਰਿਆਂ ਦਾ ਮਿਲ ਜੁਲ ਕੇ ਹੀ ਚੱਲਦਾ ਹੈ ਨਾ।
ਹਾਂ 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 ਹਾਂ।
ਪਰ ਵੀਰੇ ਆਪਾਂ ਤਾਂ ਇੱਕ ਗੱਲ ਜਾਣਦੇ ਆ ਵੀ ਦੇਖੋ, ਜਦ ਵੀ kabutar ਕੋਈ ਬਿਮਾਰ ਹੋ ਗਿਆ ਨਾ, ਖੁੱਡੇ 'ਚ ਬੈਠੇ ਆ, ਆਪਾਂ kabutar ਰੱਖੇ ਵੇ ਮੰਨ ਲਓ ਖੁੱਡੇ 'ਚ kabutar ਬੈਠੇ ਆ, ਆਪਾਂ ਆਪਣੇ ਕੰਮਾਂ ਕਾਰਾਂ 'ਚ ਜਾਂਦੇ ਸਭ ਹਨਾ, ਤੇ kabutar ਬਿਮਾਰ ਹੋ ਗਿਆ, kabutar ਨੂੰ ਦੇਖਣਾ ਪੈਂਦਾ ਵੀ kabutar ਆਪਣੇ ਯਾਰ ਢਿੱਲਾ ਕਿੱਦਾਂ।
ਮੌਕਾ ਮਿਲੂਗਾ। ਹੂੰ। ਠੀਕ ਹੈ ਜੀ। ਹੂੰ ਹੂੰ ਹੂੰ
ਦੇਖੋ ਬਾਜੀ ਦੇ ਵਿੱਚ ਦੇਖੋ kabutar ਛੱਡਦੇ ਲੋਕ, ਜੇ ਹੁਣ kabutar ਬਾਜੀ ਦੇ ਵਿੱਚ 50 ਛੁੱਟੇ ਮੰਨ ਲਓ, ਉਸ ਦੇ ਵਿੱਚ 20 kabutar ਬਿਮਾਰ ਉੱਡਦੇ ਲੋਕਾਂ ਦੇ, ਕਿਉਂਕਿ ਨਵੇਂ ਨਵੇਂ ਵੀ ਬੰਦੇ ਆ ਉਹਨਾਂ ਵਿੱਚ, ਨਵੇਂ ਬੰਦਿਆਂ ਨੂੰ ਇੰਨੀ ਨੌਲੇਜ ਚਲੋ ਨਹੀਂ ਹੁੰਦੀ ਯਾਰ, ਕਿਉਂਕਿ ਉਹ ਵਿਚਾਰੇ ਪਹਿਲੀ ਵਾਰ ਰੱਖੇ ਹੁੰਦੇ ਕਿਸੇ ਨੇ, ਮੇਰੇ ਵਰਗੇ, ਚਲੋ ਮੈਂ ਹੀ ਪਹਿਲੀ ਵਾਰ ਰੱਖੇ ਵੇ ਮੰਨ ਲਓ, ਠੀਕ ਆ।
ਹੂੰ। ਠੀਕ ਹੈ ਜੀ। ਹੂੰ ਹੂੰ ਹੂੰ। ਨਹੀਂ ਨਹੀਂ, ਸਹੀ ਹੈ। ਹੂੰ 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 ਹੂੰ।
ਉੱਥੇ ਮੈਂ kabutar ਯਾਰ ਸਾਂਭਿਆ, ਚਲੋ ਮੈਨੂੰ ਨਹੀਂ ਪਤਾ, ਮੈਂ ਜਾ ਕੇ ਬਾਜੀ ਸ਼ੌਂਕ ਸ਼ੌਂਕ ਮੈਂ ਜਾ ਕੇ ਬਾਜੀ ਮੈਂ ਛੱਡਤਾ ਵੀ ਲੋਕ ਵੀ ਛੱਡਦੇ ਮੈਂ ਵੀ ਛੱਡ ਦੇਵਾਂ ਹਨਾ, ਇਹ ਗੱਲ ਹੁੰਦੀ ਹੈ ਨਾ।
ਠੀਕ ਹੈ ਜੀ। ਠੀਕ ਹੈ।
ਤੇ ਉਹ kabutar ਬਿਮਾਰ ਹੁੰਦਾ, ਉਹ ਵਿਚਾਰਾ ਬਹਿ ਜਾਂਦਾ ਸਾਜਰੇ ਹਨਾ।
ਹੂੰ।
ਇਹ kabutar ਆ ਜਿਹੜੇ, ਇਹਨਾਂ ਦੀ ਸਾਨੂੰ ਦੇਖਭਾਲ ਬਹੁਤ ਜ਼ਿਆਦਾ ਬੱਚਿਆਂ ਵਾਂਗੂ ਕਰਨੀ ਪੈਂਦੀ ਆ, ਜਿੱਕਣ ਆਪਣੇ ਬੱਚੇ ਹੁੰਦੇ ਆ, ਕਿਉਂਕਿ ਅਸੀਂ ਬਿਮਾਰ kabutar ਇਕੱਠਾ ਹੋ ਕੇ ਬੈਠਾ, ਦਵਾਈਆਂ ਸਾਡੇ ਕੋਲ ਸਾਰੀਆਂ ਹੈ, ਕੋਈ ਵੀ ਦਵਾਈ ਪੁੱਛ ਲਓ ਵੀ ਜੇ kabutar ਸੋਕਾ ਏ ਤਾਂ ਪੁੱਛ ਲਓ ਹੈਂ, ਔਰ ਜੇ kabutar ਨੂੰ ਕੋਈ ਮਤਲਬ ਗਲਾ ਦੁਖਦਾ ਏ ਤਾਂ ਪੁੱਛ ਲਓ, ਵੀ ਜੇ kabutar ਮੰਨ ਲਓ ਪੈਰਾਂ ਦੇ ਛਾਲੇ ਹੋਏ ਤਾਂ ਪੁੱਛ ਲਓ, ਦਵਾਈਆਂ ਸਭ ਆ।
ਪੂਰੀ ਕਰਨੀ ਪੈਂਦੀ ਆ, ਬੱਚਿਆਂ ਵਾਂਗ ਕਰਨੀ ਪੈਂਦੀ ਆ। ਹੂੰ। ਠੀਕ ਹੈ ਜੀ। ਠੀਕ ਆ। ਹੂੰ। ਅੱਛਾ। ਚਲੋ ਕਦੇ ਠੀਕ ਹੈ, ਠੀਕ ਹੈ, ਠੀਕ ਹੈ। ਕਦੇ ਫੇਰ ਹਾਂ,
ਹਾਂ, ਕਿਉਂਕਿ ਵੀਰੇ ਯਾਰ ਸਟਾਰਾਂ ਦੇ ਨਾਂ ਤਾਂ ਆਉਂਦੇ ਆ, ਪਰ ਨੌਲੇਜ ਦਾ ਨਾਂ ਨਾ ਕਹਿੰਦੇ ਸੱਚੇ ਬੰਦੇ ਦਾ ਨਾਂ ਬਾਅਦ ਚ ਆਊਗਾ।
ਸਹੀ ਗੱਲ ਹੈ। ਕੋਈ ਨਹੀਂ, ਕਦੇ ਸਬੱਬ ਬਣਿਆ ਤਾਂ ਆਪਾਂ ਜ਼ਰੂਰ ਇਹਦੇ ਬਾਰੇ ਡੀਪਲੀ ਜਾਵਾਂਗੇ, ਐਨ ਪੂਰੀ ਪੂਰੀ ਜ਼ਰੂਰ ਐਨ ਨੌਲੇਜ ਇਕੱਠੀ ਕਰਕੇ ਵੀਡੀਓ ਪੂਰੀ ਪ੍ਰੋਪਰ ਪਾਵਾਂਗੇ ਐਨ ਕਬੂਤਰਾਂ ਦੇ ਬਾਰੇ, ਹੈ ਨਾ।
ਹਾਂ, ਆਪਾਂ ਅਗਲੀ ਵੀਡੀਓ 'ਚ ਪਾਉਂਗੇ ਇਹ ਚੀਜ਼ਾਂ। ਆਪਾਂ ਕੱਲੀ ਕੱਲੀ ਬਿਮਾਰੀ ਬਾਰੇ ਨਾ ਹੈ ਵੀਰੇ, ਆਪਾਂ ਕੱਲੀ ਕੱਲੀ ਬਿਮਾਰੀ ਬਾਰੇ ਵੀਡੀਓ ਪਾਵਾਂਗੇ
ਹੂੰ। ਬਾਕੀ ਬਾਈ ਇਹ ਨਸਲ ਕਿਹੜੀ ਆ, ਦੱਸਿਓ ਥੋੜ੍ਹਾ ਜਿਹਾ, ਕੁਛ ਪਤਾ ਇਹਦੇ ਨਸਲ ਬਾਰੇ ਕੁਛ?
ਹੈ ਵੀਰੇ। ਵੀਰੇ ਨਸਲ ਤੈਨੂੰ ਮੈਂ ਦੱਸਾਂ, ਇੱਕ kabutar ਰੱਖੇ ਨੂੰ ਹਲੇ ਸ਼ੌਂਕ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸਾਨੂੰ, ਠੀਕ ਆ?
ਹੂੰ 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 ਹੂੰ
ਕਿਉਂਕਿ ਇਹ ਨਸਲ ਬਾਰੇ ਤਾਂ ਹੁਣ ਮੈਂ ਗੱਲ ਕਰ ਨਹੀਂ ਸਕਦਾ, ਕਿਉਂਕਿ ਮੇਰੇ ਕੋਲ ਸ਼ਾਖੇ kabutar ਤਾਂ ਮੇਰੇ ਕੋਲ ਔਰ ਕਬੂਤਰੀ ਵੀ ਸ਼ਾਖੀ ਦੀ ਹੈ, ਔਰ ਟੇਪਰ ਸਿਰ ਤੇ ਉਹਨਾਂ ਕਬੂਤਰਾਂ ਦੇ।
ਹੂੰ ਹੂੰ। ਠੀਕ ਆ। ਹੂੰ।
ਉਹ kabutar ਮੇਰੇ ਕੋਲ ਬਣੇ ਆ, ਉਹ ਬਾਜੀ ਤੇ ਫੜੇ ਹੋਏ kabutar ਤੇ ਰਾਤ ਨੂੰ ਰਹੇ ਹੋਏ, ਠੀਕ ਆ?
ਠੀਕ ਆ।
ਔਰ ਮੈਂ ਉਹ ਕਬੂਤਰਾਂ ਦੇ ਬੱਚੇ ਕਢਾਏ ਆ।
ਅੱਛਾ।
ਦੇਖੋ ਨਸਲਾਂ ਬਾਰੇ ਤਾਂ ਯਾਰ ਹਰੇਕ ਕਹਿ ਜਾਂਦਾ ਵੀ ਹਾਂ ਯਾਰ ਆਹ ਫਲਾਣੇ ਦੀ ਆ, ਠੀਕ ਆ, ਇਹ ਉਹ ਫਲਾਣੇ ਦੀ।
ਹੂੰ।
ਇਹ kabutar ਵੀਰੇ ਹੁਣ ਮੇਰੇ ਖੁੱਡੇ 'ਚ ਆਏ ਤੇ ਇਹ ਮੇਰੀ ਉਹ ਨਸਲ ਆ, ਕਿਉਂਕਿ ਮੈਨੂੰ ਨਹੀਂ ਪਤਾ ਯਾਰ ਕਿਹੜੇ, ਮੈਂ ਵੀ ਕਿਸੇ ਵੀਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਹਨਾ?
ਠੀਕ ਆ, ਠੀਕ ਆ, ਠੀਕ। ਨਹੀਂ ਨਹੀਂ, ਚਲੋ ਠੀਕ ਆ, ਵਧੀਆ ਗੱਲ ਆ।
ਹਾਂ, ਕਿਉਂਕਿ ਆਪਾਂ ਨੂੰ ਯਾਰ ਜਿਹੜੀ ਚੀਜ਼ ਬਾਰੇ ਪਤਾ ਨਹੀਂ ਹੈਗਾ, ਆਪਾਂ ਨੇ ਗੱਪ ਕਾਹਨੂੰ ਮਾਰਨੀ ਕਿ ਲੋਕਾਂ ਨੂੰ, ਹਨਾ?
ਹਾਂ, ਨਹੀਂ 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 ਨਹੀਂ, ਚਲੋ ਜੋ
ਦਰਸ਼ਕ ਵੀਰ ਆਪਣੇ ਸਿਆਣੇ ਆਪਾਂ ਨਾਲੋਂ ਜ਼ਿਆਦਾ ਹੈ।
ਵੀ ਸੱਚ ਹੈਗਾ ਉਹ ਤਾਂ ਸਾਹਮਣੇ ਹੀ ਆ ਨਾ ਸਭ ਨੂੰ।
ਹਾਂ, ਸਾਹਮਣੇ ਸਭ ਕੁਝ ਸੋਨਾ ਪਿਆ ਲੋਕਾਂ ਸਾਹਮਣੇ ਯਾਰ, ਆਪਣੇ ਵੀਰਾਂ ਸਾਹਮਣੇ।
ਹਾਂ, ਸਭ ਨੂੰ ਪਤਾ ਹੀ ਆ ਜੋ। ਹੂੰ, ਠੀਕ ਆ, ਠੀਕ ਆ, ਠੀਕ ਆ। ਹੁਣ ਕਦੋਂ ਛੱਡਣੇ ਫਿਰ ਇਹ ਸ਼ਰਤ ਵਿੱਚ?
ਇਹ ਵੀਰੇ ਆਪਾਂ ਨੇ ਹੁਣ
ਚੱਲਦੀ ਤਿਆਰੀ ਚੱਲਦੀ ਆ।
ਅੱਛਾ।
ਇਹ ਸਾਡਾ ਡਿਸਕਸ ਚੱਲਦਾ ਦੋਨਾਂ ਦਾ ਅੱਜ ਵੀ, ਅਤੇ ਅਸੀਂ ਗੱਲਾਂ, ਹਾਂ ਬਾਬੇ ਆਪਾਂ ਗੱਲ ਕਰਦੇ ਰਹੇ, ਉਹ ਪਤਾ ਕਿਹੜੇ kabutar ਦੀ ਗੱਲ ਕਰਦੇ ਰਹੇ ਅੱਜ?
ਅੱਛਾ ਅੱਛਾ ਅੱਛਾ।
ਹਾਂ ਹਾਂ।
ਉਹ ਯਾਰ ਮੈਂ ਨਾ ਇਹ ਟਾਂਕੇ kabutar ਦੀ ਗੱਲ ਕਰਦਾ ਜਿਹੜਾ ਆ ਬੈਠਾ ਇਹ ਵਾਲਾ।
ਇਹਦੀ ਇੱਧਰ ਅੱਖ ਕਾਲੀ ਆ, ਇੱਕ ਅੱਖ ਕਾਲੀ ਇਹਦੀ, ਇੱਕ ਜਰਦੀ ਆ।
ਹਾਂ, ਇਹਨੂੰ ਕੱਢ ਕੇ ਦਿਖਾ ਲਾ, ਕੋਈ ਨਾ ਕੱਢ ਲਾ ਬਾਹਰ। ਇੱਕ ਹਾਂ, ਇੱਕ ਜਰਦੀ ਕੱਕਾ ਟੀਰ ਆ, ਜਰਦੀ ਮੈਂ ਟੀਰ ਆ।
ਅੱਛਾ।
ਇਹ ਇੱਕ ਖੂਨ ਇੱਕੋ ਆ ਇਹ ਸਾਰਿਆਂ ਦਾ, ਕਿਉਂਕਿ ਮੇਰੇ ਕੋਲ ਯਾਰ ਇੱਕੋ ਖੂਨ ਚੱਲਦਾ।
ਠੀਕ ਆ, ਠੀਕ ਆ, ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਇਹਨਾਂ ਦੇ ਬੱਚੇ ਆ। ਹਾਂ
ਠੀਕ ਆ ਜੀ, ਠੀਕ।
ਹਾਂ, ਹੁਣ ਇਹ ਆਪਣੇ ਕੋਲ kabutar ਇਹ ਨੀਵੀਂ ਉਡਾਈ ਕਰਦਾ, ਇਹ ਬਹੁਤ ਜ਼ਿਆਦਾ ਨੀਵੀਂ।
ਅੱਛਾ।
ਮੈਨੂੰ ਆਏ ਆ ਵੀ ਚਲੋ ਨੀਵਾਂ ਉਡੂੰਗਾ, ਪਿੰਡ ਚੈੱਕ ਹੋਈ ਜਾਊਗਾ। ਇਹਦੀ ਇੱਕ ਅੱਖ ਹੈਗੀ ਆ ਵੀਰੇ ਆ ਕਾਲੀ ਆ, ਇੱਧਰਲੀ ਅੱਖ ਇਹ ਜਰਦੀ ਟੀਰ ਆ।
ਹੂੰ ਹੂੰ। ਇੱਧਰਲੀ ਸਾਈਡ ਉਹ ਕਾਲੀ ਆ। ਉਹ ਵਾਹ ਜੀ ਵਾਹ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹ ਆਪਣੇ kabutar ਆ ਜਿਹੜੇ ਆ, ਟੂਸਾ ਇਹਦਾ ਲਾਲ ਕਰਿਆ ਪਿਆ ਇੱਧਰ, ਇਹ ਵੀ ਟੂਸਾ ਲਾਲ ਆ, ਇਹਦੀ ਟੌਰੀ ਆ ਆਹ ਕਾਲੀ ਆ, ਇਹ ਕੰਡ ਵੀ ਇਹਦਾ ਕਾਲਾ ਕਰਿਆ ਪਿਆ।
ਹੂੰ। ਠੀਕ ਆ ਜੀ। ਹਾਂ, ਠੀਕ ਠੀਕ ਹੈ ਜੀ, ਠੀਕ ਆ।
ਹਾਂ,
ਮਤਲਬ ਹੁਣ ਪੂਰੀਆਂ ਤਿਆਰੀਆਂ ਚੱਲਦੀਆਂ, ਖੁਰਾਕ ਪੂਰੀ, ਡਾਈਟ ਪੂਰੀ ਚੱਲ ਰਹੀ ਹੈ ਇਹਨਾਂ ਦੀ।
ਤਿਆਰੀਆਂ ਵੀਰੇ ਪੂਰੀਆਂ। ਹਾਂ, ਔਰ ਇਸ ਦਾ ਇਹ kabutar ਦਾ ਵਜਨ ਆ ਜਿਹੜਾ
ਹਾਂ ਜੀ, ਮਤਲਬ
ਹੂੰ।
ਆਪਣੇ ਕਿਹਦੀ ਤੋਂ ਪੂਰਾ ਹੈ, ਫੁੱਲ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤੇ ਕੋਈ ਹੱਡੀ ਨਹੀਂ ਥੱਲੇ ਦਿਖਦੀ ਹੈਗੀ। ਉਹਦੇ ਕੋਲ ਕੈਮਰਾ ਲਈ
ਹੂੰ। ਲਓ ਜੀ,
ਇਹ kabutar ਗੋਲ ਪਿਆ,
ਲਓ ਜੀ, ਦੇਖੋ।
ਨੀਲਾ ਨੀਲਾ ਹੋਇਆ ਪਿਆ ਥੱਲੇ ਤੇ,
ਹੂੰ। ਦੇਖ ਸਕਦੇ ਜੀ ਸਾਰੇ ਤੁਸੀਂ, ਦੇਖੋ।
ਡੱਕੇ ਪੈਰਾਂ ਤੇ kabutar ਦੇ, ਇਹਦੇ ਪੈਰਾਂ ਤੇ ਡੱਕੇ ਆ ਮੌਜ।
ਠੀਕ ਹੈ ਜੀ, ਠੀਕ ਹੈ। ਮਤਲਬ ਇਹਨਾਂ ਵਿੱਚੋਂ ਹੀ ਛੱਡੂਗੇ ਬਾਈ ਹੁਣ ਜਿਹੜਾ ਵੀ ਛੱਡਣਾ ਨਾ ਸ਼ਰਤ ਵਿੱਚ?
ਹਾਂ, ਮਤਲਬ ਇਹ kabutar ਛੱਡਣੇ ਆ ਕਿਉਂਕਿ ਮੈਂ ਬਾਜੀਆਂ,
ਪੰਜੇ ਪੰਜੇ
ਕੋਈ ਆ ਰਹੀ ਹੈ ਨੇੜੇ ਕੋਈ ਸ਼ਰਤ?
ਹਾਂ ਬਾਜੀ ਆਪਣੇ ਪਿੰਡ ਚਿੰਤਗੜ੍ਹ ਪਹਿਲਾਂ ਜਿੱਥੇ ਮੈਂ ਜਿੱਤਿਆ ਉੱਥੇ ਕਬੂਤਰੀ ਆਪਣੀ ਉੱਪਰ ਰਹਿ ਗਈ ਸੀ, ਲੰਘ ਗਈ ਸੀ ਤੁਰ ਕੇ, ਢਾਂਗੀ ਚੜੀ ਨਹੀਂ ਸੀ।
ਅੱਛਾ। ਠੀਕ ਆ, ਠੀਕ ਆ, ਠੀਕ ਆ।
ਤੇ ਹੁਣ ਉਹੀ ਪਿੰਡ ਮੈਂ ਇਹ kabutar ਲੈ ਕੇ ਜਾਣਾ।
ਠੀਕ ਆ ਜੀ, ਠੀਕ ਆ, ਠੀਕ ਆ।
12 ਤਰੀਕ ਨੂੰ, ਪਰਸੋਂ ਨੂੰ।
ਪਰਸੋਂ ਨੂੰ 12 ਤਰੀਕ ਨੂੰ।
12 ਤਰੀਕ ਨੂੰ?
ਹਾਂ
ਠੀਕ ਆ ਜੀ, ਠੀਕ ਆ।
ਜੇ ਮੌਕਾ ਮਿਲਿਆ ਬੁਲਾਉਂਗੇ ਬਾਈ ਤੁਹਾਨੂੰ ਵੀ ਇੱਥੇ ਕਰੋ।
ਨਾ ਨਾ ਵੀਰੇ, ਜ਼ਰੂਰ ਜੀ ਜ਼ਰੂਰ, ਕਦੇ ਸਬੱਬ ਬਣਿਆ ਤਾਂ ਜ਼ਰੂਰ ਆਪਾਂ ਸ਼ਰਤ ਪਰ ਵੀ ਪਹੁੰਚਾਉਂਗੇ, ਮਿਲਾਂਗੇ ਕਿਤੇ।
ਤੇ ਵੀਰੇ ਹਾਂ, ਉਹ ਆਪਣੇ ਇੱਕ kabutar ਤੇ ਨਾ ਸੋਕਾ ਆ ਗਿਆ ਤਾ, ਉਹ ਸੋਕੇ ਤੇ ਮੈਂ ਵੀਰਾਂ ਨੂੰ ਯਾਰ ਇੱਕ ਗੱਲ ਦੱਸਣੀ ਹੈ।
ਅੱਛਾ, ਤਾਂ ਵੀਰਾਂ ਨੂੰ ਇਲਾਜ ਦੱਸ ਦੇ, ਉਹਨਾਂ ਦਾ ਵੀ ਇਲਾਜ ਦੱਸ ਦੇ।
ਉਹ ਹੈ, ਹਾਂ ਯਾਰ ਮੈਂ kabutar ਲੈ ਕੇ ਆਇਆ ਮੈਂ, ਇੱਕ ਮਿੰਟ।
ਹੂੰ।
ਹੋਰ ਬਾਈ ਤੁਸੀਂ ਵੀ ਕਬੂਤਰ ਰੱਖੇ ਵੇ ਹੋਣੇ ਆ ਨਾ ਫਿਰ?
ਬਾਈ ਹਾਂ, ਰੱਖੇ ਹੋਏ
ਹਾਂ, ਕੋਈ ਗੱਲ ਨਹੀਂ।
ਤੁਸੀਂ ਕਿੰਨੇ ਕੁ ਰੱਖੇ ਵੇ ਕਬੂਤਰ?
ਹੈਗੇ 25-30 ਲਗਭਗ।
ਅੱਛਾ, ਤੁਹਾਡੇ ਕੋਲ ਵੀ ਫਿਰ ਕਈ ਮਤਲਬ ਨਸਲਾਂ ਹੋਣਗੀਆਂ ਨਾ।
ਹਾਂ, ਕੋਈ ਚੱਕਰ ਨਹੀਂ
ਹਾਂ ਬਾਈ, ਮਿਕਸ ਕਰੀ ਜਾਂਦੇ ਬਸ, ਉੱਧਰ ਲਿਆ ਕੇ ਉੱਥੇ, ਉੱਧਰ ਲਿਆ ਕੇ ਉੱਧਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਯਾਰ, ਰਹਿਣ ਦੇ
ਕੌਣ?
ਬਾਬੇ। ਆਹ kabutar ਆਪਣੇ ਕੋਲ ਆਇਆ ਤਾ।
ਅੱਛਾ।
ਲਓ ਜੀ।
ਇਹ kabutar ਚੀਨਾ kabutar ਹੈ, ਇਹਦੀ ਅੱਖਾਂ ਚਿੱਟੀਆਂ ਐ।
ਅੱਛਾ।
ਇੱਕ ਮੈਂ ਵੀਰਾਂ ਨੂੰ ਦਿਖਾ ਦਵਾਂ ਅੱਖ।
ਠੀਕ ਆ ਜੀ, ਆਹ ਦੇਖ ਲਓ ਜੀ।
ਇਹ kabutar ਮੰਨ ਲਓ ਇੰਨਾ ਚੀੜ ਵਾਲਾ ਹੈ, kabutar ਦੀ ਪੂੰਛ ਦੀ ਬੱਤੀ ਬਣੀ ਰਹਿੰਦੀ ਹੈ ਇਹਦੀ।
ਅੱਛਾ ਜੀ।
ਇਹ kabutar ਬੰਦੇ ਨੇ ਮਤਲਬ ਉਹ ਕਹਿੰਦਾ ਮੈਂ kabutar ਯਾਰ ਇਹ ਦੇਣਾ ਹੈ, ਤੇ ਇਹਦੇ ਜੋੜ ਬਿਲਕੁਲ ਬੰਦ ਹੈ kabutar ਜਮਾਂ ਹੀ ਕਹਿਰ। ਮੇਰੇ ਕੋਲ ਰਾਜੂ ਆਏਗਾ, kabutar ਬਹੁਤ ਚੰਗਾ।
ਹਾਂ
ਮੈਂ ਕਿਹਾ ਯਾਰ ਵੀਰੇ ਹੁਣ ਚੰਗੇ ਤਾਂ ਕਹਿ ਨਹੀਂ ਸਕਦੇ ਅਸੀਂ, ਯਾਰ ਜੋੜਾ ਬੰਦ ਹੈ।
ਹਾਂ।
ਤੇ ਹੁਣ ਇਹ kabutar ਸੋਕੇ 'ਚ ਆ ਗਿਆ ਤਾ।
ਠੀਕ ਆ ਜੀ। ਅੱਛਾ।
ਇਹ kabutar ਦੀ ਆ ਜਿਹੜੀ ਹੱਡੀ ਆ ਹੁੰਦੀ ਨਾ ਆਹ ਥੱਲੇ ਵਾਲੀ ਆਹ, ਇਹ ਬਿਲਕੁਲ ਬੀ ਬਣ ਗਈ ਤੀ।
ਹੂੰ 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 ਹੂੰ। ਠੀਕ ਹੈ ਜੀ।
ਦਾਣਾ ਖਾਣ ਤੇ ਛੱਡ ਦਿੰਦਾ ਇਹ ਦਾਣਾ।
ਦਾਣਾ ਛੱਡ ਕੇ ਤਾਂ ਐਂ ਇਕੱਠਾ ਹੋਈ ਬੈਠਾ ਰਹਿੰਦਾ ਤਾ ਇਹ ਬਸ।
ਮੈਂ ਦਾਣੇ ਉਹਨੇ ਖਾਣੇ ਜਿਹਨਾਂ ਸਾਹ ਲਵੇ ਬਸ ਇਹ।
ਅੱਛਾ।
ਹਾਂ, ਤੇ ਮਤਲਬ ਇਹ ਖਤਮ ਤਾ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਮੈਂ ਇੱਕ ਗੋਲੀ ਲੱਭੀ ਆਪਣੀ, ਉਹਦਾ ਨਾਮ ਆ ਜਿਨ ਫਲੌਕਸ OZ ਦੀ ਗੋਲੀ ਆ ਹੈਂ।
ਹੂੰ ਹੂੰ ਹੂੰ। ਹੂੰ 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 ਹੂੰ।
ਉਹ ਗੋਲੀ ਲੈ ਲਈ, ਇੱਕ ਗੋਲੀ ਲੈ ਲਈ ਜਿਥਰੋਮਾਈਜੀਨ ਦੀ ਗੋਲੀ ਹੈਂ, ਜ਼ੈਨਫਲੌਕਸ OZ ਜਿਥਰੋਮਾਈਜੀਨ।
ਹੂੰ, ਅੱਛਾ ਜੀ। ਠੀਕ ਆ, ਠੀਕ ਆ।
ਇਹਨਾਂ ਨੂੰ ਗੋਲੀਆਂ ਨੂੰ ਕਿਆ ਕਰਨਾ, ਐਲੋਵੀਰਾ ਜਿਹੜਾ ਆਪਣਾ ਲੱਗਿਆ ਹੁੰਦਾ ਐਲੋਵੀਰਾ, ਹਾਂ, ਐਲੋਵੀਰਾ ਦਾ ਚੀੜ ਕੱਢ ਲੈਣਾ।
ਐਲੋਵੀਰਾ, ਹਾਂਜੀ। ਅੱਛਾ।
ਚੀੜ ਕੱਢ ਕੇ ਇੱਕ ਉਹਦਾ ਇੰਨਾ ਕੁ ਪਾ ਲੈਣਾ, ਉਹ ਮੰਨ ਲਓ ਚਣੇ ਦੇ ਦਾਣੇ ਦੇ ਬਰਾਬਰ ਐਲੋਵੀਰਾ ਪਾ ਲਿਆ, ਗੋਲੀ ਦਾ ਚੌਥਾ ਹਿੱਸਾ ਪਾ ਲੈਣਾ ਦੋਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਕੇ ਐਨ ਗੋਲੀ ਜੀ ਬਣ ਜਾਣੀ ਆ।
ਹਾਂਜੀ। ਠੀਕ ਹੈ।
ਉਹ kabutar ਨੂੰ 2 ਦਿਨ ਖਿਲਾਉਣੀ ਆ ਲਗਾਤਾਰ।
ਅੱਛਾ ਜੀ।
ਉਸ ਤੋਂ ਬਾਅਦ ਕੋਈ ਦਵਾਈ ਨਹੀਂ ਦੇਣੀ, ਕੋਈ ਕੁਛ ਨਹੀਂ ਦੇਣਾ।
ਠੀਕ ਹੈ। ਠੀਕ ਹੈ।
kabutar ਐਟੋਮੈਟਿਕ ਆ kabutar ਹੁਣ ਗੋਲ ਹੋਇਆ ਪਿਆ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇਹ ਜੇ ਸੋਕੜਾ ਜਿਹਾ ਪੈ ਜਾਵੇ ਜਿਕਣਾ ਇਹਨਾਂ ਨੂੰ ਸੋਕੇ ਦੀ
ਜਦ ਕਿ ਹਾਂ, ਜੇ ਸੋਕਾ ਪੈ ਜਾਵੇ
ਮੈਂ ਦਾਣਾ
ਬਿਮਾਰੀ,
kabutar ਨੂੰ।
ਦਾਣਾ ਛੱਡ ਦੇਵੇ ਖਾਣਾ ਪੋਹ।
ਦੇਖੋ ਇਲਾਜ ਲੋਕ ਬਹੁਤ ਦੱਸਦੇ, YouTube ਤੇ ਬਹੁਤ ਇਲਾਜ ਆ, ਪਰ ਵੀਰੇ ਇਹ ਇਲਾਜ ਗਲਤ ਆ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ।
ਖਾਣਾ ਛੱਡ ਦੇਵੇ, ਹੈ ਨਾ। ਪਤਾ ਕਿਆ ਜੀ, ਦੇਖੋ ਹਰੇਕ ਦਾ ਆਪਣਾ ਆਪਣਾ ਤਜਰਬਾ ਏ।
ਹਾਂ
ਦੇਸੀ ਕੰਮ ਕਈ ਵਾਰ ਚਲੋ ਦੇਸੀ ਜਿਹੜੇ ਵੈਦ ਬਣਾਏ ਵੇ ਆ, ਇਹ ਵੀ ਕੰਮ ਕਰ ਜਾਂਦੇ ਆ ਇਲਾਜ।
ਹਾਂ, ਦੇਖੋ ਆਪਾਂ ਨੂੰ ਯਾਰ ਨੰਬਰ, ਮੈਨੂੰ ਯਾਰ ਵੀਰੇ ਪਤਾ ਕਿਆ, ਮੈਨੂੰ ਨੰਬਰ ਬਣਾਉਣ ਦੀ ਆਪਣੇ ਕੋਈ ਲੋੜ ਨਹੀਂ ਹੈਗੀ ਹੈ।
ਹੁਣ ਤੁਸੀਂ ਪਤਾ ਕਿਆ, ਤੁਸੀਂ ਇੱਕ ਤਾਂ ਨਾ ਵਰਤਿਆ ਵਾ ਇਹ ਜੋ ਵੀ ਤੁਸੀਂ ਯੂਜ਼ ਕਰਿਆ ਵਾ ਆਪਣੇ ਇਹਦੇ
ਹਾਂ, ਬਸ
ਹਾਂ, ਆਹ ਜਿਹੜੇ ਵੀ ਮੇਰੇ ਵੀਰ ਨੇ ਯੂਜ਼ ਕਰਨਾ, ਉਹਨੇ ਮੈਨੂੰ ਐਟੋਮੈਟਿਕ ਇਹ ਕਹਿਣਾ ਵੀ ਹਾਂ ਵੀਰੇ ਵੀ ਤੇਰੀ ਗੱਲ ਸਹੀ ਕਹੀ ਆ, ਕਿਉਂਕਿ ਯਾਰ ਉਹਨੂੰ ਸਹੀ ਗੱਲ ਮਿਲਣੀ ਆ।
ਪਰ ਬੱਚੇ ਪਰ ਜੋ ਵੀ ਹੈ ਯੂਜ਼ ਕੀਤਾ ਵਾ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਹੁੰਦੀ ਆ ਵੀ ਹਾਂ ਯਾਰ ਉਂਝੋਂ ਮਾਰਤੀ ਹਵਾ, ਮੈਂ ਸੁਣ ਕੇ ਇੱਧਰ ਤੇ ਦੂਏ ਨੂੰ ਦੱਸਤੀ।
ਹਾਂ, ਨਹੀਂ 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 ਨਹੀਂ, ਤੁਸੀਂ ਵਰਤੀ ਵੀ ਦੇਖ ਲਓ ਜੀ ਭਾਈ, ਜੇ ਕਿਸੇ ਦੇ kabutar ਨੂੰ ਕੋਈ ਸੋਕੜਾ ਲੱਗਿਆ ਵਾ ਜਾਂ ਕਿੱਦਾਂ ਵੀ ਆ, ਤਾਂ ਤੁਸੀਂ ਇਹ ਨੁਕਤਾ ਤੁਸੀਂ ਵਰਤ ਸਕਦੇ ਆ।
ਇਹ kabutar ਗੋਲ ਪਿਆ ਹੁਣ, ਪੋਟਾ ਰੱਜਿਆ ਪਿਆ, ਕੋਈ ਇਹ 'ਚ ਪ੍ਰੋਬਲਮ ਨਹੀਂ ਹੈਗੀ। ਆਹ ਦੇਖ ਸਕਦੇ ਤੁਸੀਂ kabutar, ਮੈਂ ਛੱਡ ਕੇ ਵੀ ਦਿਖਾ ਦਿੰਦਾ
ਵੀਰ ਨੇ ਦੱਸਿਆ ਏ।
ਇਹ 'ਚ ਜ਼ਿਆਦਾ ਹੋਇਆ ਜ਼ਿਆਦਾ ਪਿੱਛੇ
ਹੈ। ਕੋਈ ਗੱਲ ਨਹੀਂ, ਚਲੋ ਆਪਣੇ ਆ ਵੀਰਾਂ ਨੂੰ ਪਤਾ ਲੱਗਣਾ ਚਾਹੀਦਾ
ਹਾਂ
ਖੁੱਡੇ ਛੱਡਦੇ ਨਹੀਂ ਤਾਂ ਖੁੱਡੇ ਵਧੀਆ ਲੱਗਦੇ।
ਹੈ। ਹਾਂ, kabutar ਛੱਡ ਦੂੰਗਾ।
ਹਾਂ, ਦੇਖ ਲਓ ਜੀ, ਐਨ ਤੰਦਰੁਸਤ ਪਿਆ ਪੂਰਾ kabutar. ਕਹਿੰਦੇ ਵੀਰ ਨੇ ਕਹਿੰਦੇ ਇਹਨੂੰ ਥੋੜ੍ਹਾ ਜਿਹਾ ਸੋਕੜਾ ਸੀ, ਕੋਈ ਖਾਂਦਾ ਪੀਂਦਾ ਨਹੀਂ ਤਾਂ ਬਿਮਾਰੀ ਲੱਗ ਗਈ ਤੀ। ਇਹਨਾਂ ਨੇ ਜੋ ਵੀ ਦੱਸਿਆ ਇਲਾਜ ਕਰਿਆ ਇਹਦਾ, ਫਿਰ ਹੁਣ ਦੇਖ ਲਓ ਬੱਚਾ ਪੂਰਾ ਐਨ ਖੇਲਦਾ ਤਿਆਰ ਆ ਪੂਰਾ ਹੀ।
ਖੁੱਡੇ ਛੱਡ ਕੇ ਦਿਖਾਉਂਗੇ ਫਿਰ।
ਹਾਂ, ਚਲੋ।
ਲੈ ਗੁੜਕ ਮਾਰਦਾ ਉਹ ਦੇਖ।
ਨਹੀਂ ਨਹੀਂ, ਠੀਕ ਹੈ, ਐਨ ਪੂਰਾ ਤੰਦਰੁਸਤ ਆ ਹੁਣ।
ਇਹ ਖਤਮ, ਇਹ ਯਾਰ ਮਰਨੇ ਦੀ ਕਗਾਰ ਪਰਤਾ। ਜੇ ਅਣਜਾਣ ਬੰਦੇ ਕੋਲ ਇਹ kabutar ਹੁੰਦਾ ਨਾ, ਮੰਨ ਲਾ ਖਤਮ ਤਾਂ ਇਹ।
ਹੂੰ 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 ਅੱਛਾ।
ਹਾਂ, ਇਹ ਮਰ ਜਾਣਾ ਤਾਂ ਇਹਨੇ, ਕਹਿਣ ਦਾ ਮਤਲਬ ਬਈ ਜਾਣੀ ਕਿ ਨੌਲੇਜ ਦੇ ਹਿਸਾਬ ਕੇ ਬਚ ਗਿਆ ਵਿਚਾਰਾ ਆਪਣੀ ਨੌਲੇਜ ਕੇ।
ਠੀਕ ਆ ਜੀ, ਠੀਕ ਆ। ਠੀਕ ਆ ਜੀ। ਠੀਕ ਆ ਜੀ।
ਆ ਹੁਣ ਇਹ kabutar ਆ, ਇਹ kabutar ਬੱਚਾ ਇਹ ਆਪਾਂ ਨੇ ਹੁਣ ਬਾਜੀ ਛੱਡਣੇ ਆ ਕੱਲਾ ਕੱਲਾ, ਜਿੰਨੇ ਵੀ ਇਹਨਾਂ ਚ ਛੱਡਣੇ ਵੀਰੇ, ਤੁਹਾਨੂੰ ਉਹਨਾਂ ਦੀ ਵੀਡੀਓ ਪਾਈ ਜਾਊਂਗੀ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਾਕੀ ਕਦੇ ਮੌਕਾ ਮਿਲਿਆ ਤਾਂ ਆਪਾਂ ਬਾਈ ਜ਼ਰੂਰ ਤੁਹਾਡੇ ਜਿੱਦਣ ਸ਼ਰਤ ਹੋਊਗੀ ਆਪਾਂ ਪਹੁੰਚਾਂਗੇ।
ਹਾਂ,
ਜਿੱਦਣ ਆਪਣੇ ਕੋਲ ਵੀ ਸਮਾਂ ਹੋਇਆ, ਤੁਹਾਡੇ ਕੋਲ ਵੀ ਸਮਾਂ ਹੋਇਆ, ਆਪਾਂ ਜ਼ਰੂਰ ਪਹੁੰਚਾਂਗੇ।
ਠੀਕ ਆ, ਠੀਕ ਆ। ਪਰ ਆਪਣੇ ਪੰਜਾਬ ਦੀ ਗੇਮ ਨਾਲੋਂ ਨਾ ਪਾਕਿਸਤਾਨ ਦੀ ਗੇਮ ਬਹੁਤ ਜ਼ਿਆਦਾ ਬਿਹਤਰ ਆ।
ਅੱਛਾ।
ਹਾਂ, ਮਤਲਬ ਉੱਥੇ ਦੇ ਜਿਹੜੇ ਬੰਦੇ ਦੇ ਲਿੰਕ ਹੈਗੇ ਆ ਪੰਜਾਬ ਦੇ ਬੰਦਿਆਂ ਦੇ ਪਾਕਿਸਤਾਨ ਦੇ ਬੰਦਿਆਂ ਨਾਲ, ਉਹ ਬੰਦੇ ਮਤਲਬ ਬਹੁਤ ਜ਼ਿਆਦਾ ਮਤਲਬ ਬਾਜ਼ੀਆਂ 'ਚ ਤੀਸਰਾ ਵੀ ਉਡਾ ਸਕਦੇ ਆ, ਕਿਉਂਕਿ ਪੰਜਾਬ ਦੇ ਵਿੱਚ ਹੱਦ ਦੂਸਰਾ ਉਡਾ ਸਕਦਾ ਬੰਦਾ, ਕਿਉਂਕਿ ਜਿਨ੍ਹਾਂ ਦੇ ਲਿੰਕ ਹੈਗੇ ਬੰਦਿਆਂ ਦੇ, ਹਾਂ, ਉਹ ਅੱਜ ਪੰਜਾਬ ਦੇ ਵਿੱਚ ਤੀਸਰਾ ਉਡਾ ਰਹੇ ਆ,
ਠੀਕ ਹੈ। ਠੀਕ ਹੈ।
ਚੌਥਾ ਪੰਜਵਾਂ।
ਚੌਸਰਾ ਪੰਜ ਉਡਾ ਰਹੇ ਆ। ਕਹਿਣ ਦਾ ਮਤਲਬ ਹੈ ਵੀ ਨੌਲੇਜ ਦੀ ਗੱਲ ਆ ਵੀ ਉਹ ਬੰਦਿਆਂ ਨੂੰ, ਪੰਜਾਬ ਦਿਆਂ ਨੂੰ ਹੁਣ ਨੌਲੇਜ ਆ ਗਈ, ਉਹ ਤਾਂ ਤਾਂ ਕਰਕੇ ਚੌਸਰਾ ਉਡਾ ਸਕਦੇ ਆ।
ਸਹੀ ਹੈ, ਸਹੀ ਹੈ। ਠੀਕ ਹੈ ਜੀ, ਠੀਕ ਹੈ।
ਕਿਉਂਕਿ ਇੱਥੇ ਤਾਂ ਵੀਰੇ ਪਤਾ ਕਿਆ, ਮਤਲਬ ਇੱਥੇ ਮੰਜ਼ਲ ਆ ਇੱਕ, ਮੰਜ਼ਲ ਤੱਕ ਜਾਣਾ ਬਹੁਤ ਟਾਈਮ ਲੱਗਦਾ।
ਬਾਕੀ ਸਮਾਂ ਲੱਗਦਾ, ਸਮਾਂ ਲੱਗਦਾ।
ਹਾਂ, ਸਮਾਂ ਲੱਗਦਾ। ਇੱਕ ਬੱਚਾ ਜੇਕਰ ਜਿਹਨੇ ਰੱਖੇ ਨਵੇਂ, ਉਹ ਬੱਚੇ ਨੂੰ ਥੋੜ੍ਹਾ ਔਖਾ ਲੱਗਦਾ। ਅਸੀਂ ਹੁਣ ਬੱਚੇ ਹੀ ਸਮਝ ਲਾ ਹਾਲੇ ਤਾਂ, ਸਾਡਾ ਵੀ ਰਸਤਾ ਚੱਲ ਰਿਹਾ ਮੰਜ਼ਿਲ ਪਰ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਵੀ ਗਾਹਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਮੁਕਾਮ ਪਰ ਪਹੁੰਚਾਂਗੇ ਦੀ ਕੋਸ਼ਿਸ਼ ਕਰਾਂਗੇ, ਜਿੰਨੀ ਕੁ ਸਾਡੇ ਕੋਲ ਹੋਈ।
ਠੀਕ ਹੈ ਜੀ, ਠੀਕ। ਲਓ ਜੀ, ਜਾਣ ਤੋਂ ਪਹਿਲਾਂ ਆਪਾਂ ਇੱਕ ਵਾਰ ਥੋੜ੍ਹਾ ਜਿਹਾ ਝਲਕ ਦਿਖਾ ਦਿੰਦੇ ਆ ਖੁੱਡਿਆਂ ਦਾ।
ਹਾਂ, kabutar ਦੇਖਣਾ। ਹਾਂ ਹਾਂ,
ਇਹ ਵੀਰ ਨੇ ਖੁੱਡਾ ਬਣਾਇਆ ਵਾ। ਆਹ ਦੇਖੋ ਜੀ, ਕਿੱਡਾ ਪੂਰਾ ਐਨ ਕਮਰੇ ਜਿੱਡਾ ਪੂਰਾ ਬਣਾਇਆ ਵਾ। ਇੱਧਰ ਦੇਖ ਲਓ ਤੁਸੀਂ, ਵਿੱਚੋਂ ਵੀ ਦੇਖ ਸਕਦੇ ਆ।
kabutar ਦਿਖਾ ਦੇ।
ਆਹ ਲਓ ਜੀ, ਆਹ ਵਿੱਚ ਬੈਠੇ ਵੀ ਆ ਥੋੜ੍ਹੇ ਜਾਨਵਰ। ਠੀਕ ਹੈ ਜੀ, ਪੂਰਾ ਐਨ ਕਮਰੇ ਦੀ ਫੀਲਿੰਗ ਆਉਂਦੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਆਹ ਵਿੱਚ ਜਾਨਵਰ ਵੀ ਬੈਠੇ ਆ ਆਪਣੇ। ਲਓ ਜੀ, ਲਓ, ਕੱਲੇ ਕੱਲੇ ਜਾਨਵਰ ਨੂੰ ਦਿਖਾ ਰਹੇ ਆ ਆਪਾਂ।
ਇਹ ਪੱਟੇ ਵੇ ਹਲੇ, ਇਹ ਪੱਟੇ ਵੇ kabutar ਇਹ ਹਲੇ ਅੱਗ ਵਿੱਚ ਸਾਰਾ ਆਉਣਾ ਇਹਨਾਂ ਨੇ, ਮਤਲਬ ਜੇ ਪੂਰੀ ਗਰਮੀ ਪੈਣੀ ਹੈ ਜਿਸ ਟਾਈਮ ਪੈਰ ਜਲਦਾ।
ਠੀਕ ਹੈ ਜੀ, ਠੀਕ ਹੈ। ਇਹ ਮਤਲਬ ਹਲੇ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਆ।
ਹੂੰ
ਪੂਰਾ ਐਨ ਦੇਖੋ ਵਧੀਆ ਐਨ ਵੀਰ ਨੇ ਬਣਾਇਆ ਵਾ ਖੁੱਡਾ, ਹਨਾ।
ਹੂੰ
ਸ਼ੌਂਕ ਦੀ ਗੱਲ ਹੁੰਦੀ ਆ ਵੀਰੇ, ਸ਼ੌਂਕ ਆਪਣਾ ਆਪਣਾ ਹੁੰਦਾ ਹੈ।
ਹਾਂਜੀ ਹਾਂਜੀ,
ਕਦੇ ਫੇਰ ਮੌਕਾ ਮਿਲਿਆ ਤਾਂ ਵੀਰੇ ਜ਼ਰੂਰ ਮਿਲਾਂਗੇ ਤੁਹਾਨੂੰ, ਹਨਾ।
ਹਾਂ ਠੀਕ ਹੈ ਵੀਰੇ।
ਹਾਂ, ਲਓ ਜੀ, ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ 'ਚ ਆਪਾਂ ਵੀਰਾਂ ਨੂੰ ਹੋਰ ਨਵਾਂ ਕੁਝ ਦੱਸਣ ਦੀ ਕੋਸ਼ਿਸ਼ ਕਰਾਂਗੇ, ਜੋ ਆਪਾਂ ਤੋਂ ਹੋ ਸਕੇ।
ਠੀਕ ਹੈ ਜੀ, ਠੀਕ ਠੀਕ।
ਜਿਹੜੀ ਗੱਲ ਸੱਚੀ ਆ, ਜਿਹੜਾ ਆਪਾਂ ਨੂੰ ਰਿਜ਼ਲਟ ਮਿਲ ਗਿਆ ਨਾ ਚੀਜ਼ ਦਾ, ਵੀ ਹਾਂ ਇਹ ਰਿਜ਼ਲਟ ਨੇ ਮੇਰੇ kabutar ਨੂੰ ਠੀਕ ਕਰਤਾ, ਵੀ ਜਾਂ ਮੈਨੂੰ ਇਹ ਰਿਜ਼ਲਟ ਚੀਜ਼ ਦਾ ਐਂ ਮਿਲਿਆ, ਆਪਾਂ ਸੱਚੀ ਗੱਲ ਦੱਸਾਂਗੇ kabutar ਆਪਣੇ ਵੀਰਾਂ ਨੂੰ, ਸ਼ੇਅਰ ਕਰਾਂਗੇ ਆਪਣੇ ਵੀਰਾਂ ਨਾਲ।
ਹਾਂ, ਆਪਾਂ ਆਪਣਾ ਸ਼ੇਅਰ ਕਰਾਂਗੇ।
ਹਾਂ, ਚੈਨਲ ਨੂੰ ਸਬਸਕ੍ਰਾਈਬ ਮੇਰਾ ਭਰਾ ਕਰਿਓ।
ਠੀਕ ਹੈ, ਠੀਕ। ਲਓ ਜੀ ਭਾਜੀ, ਠੀਕ ਆ। ਬਾਕੀ ਇੱਧਰ ਆਪਣੇ ਭਾਜੀ ਨੇ, ਇਹ ਪੇਂਟਰ ਸਾਹਿਬ, ਬਿੰਦੂ ਪੇਂਟਰ,
ਇਹ ਵੀਰੇ ਇਹ ਆਮ ਚੀਜ਼, ਇਹ ਆਮ ਬੰਦਾ ਨਹੀਂ ਹੈਗਾ, ਇਹ ਬੰਦਾ ਆਮ ਨਹੀਂ।
ਇਹਦਾ ਵੀ ਇੱਕ YouTube, ਇਹਦਾ ਵੀ ਭਰਾ ਦਾ ਆਪਣੇ ਦਾ YouTube channel ਆ। ਜਿਹੜੇ ਆਪਣੇ ਵੀਰ ਆਪਾਂ ਨੂੰ ਦੇਖਦੇ ਆ ਨਾ, ਉਹ ਇਹਦਾ ਚੈਨਲ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
ਮੈਂ ਬੜਾ ਕਿੱਦਾਂ ਹੈ ਹੈ ਵੀਰੇ, ਇੱਕ ਮਿੰਟ ਹੋਰ ਆ, ਮੈਂ ਇਹਦੇ ਕਰਕੇ ਬੜਾ ਹੈ ਕਿਉਂਕਿ ਇਹਦੇ ਸਾਡੀ ਜਿਹੜੀ ਮੇਰੀ ਇਹਦੇ ਚ ਗੱਲ ਸ਼ੇਅਰ ਆ ਸਾਡੀ ਦੋਨਾਂ ਦੀ,
ਠੀਕ। ਚਲੋ, ਪਿਆਰ ਦੀ ਗੱਲ ਹੁੰਦੀ ਹੈ ਜੀ,
ਪਿਆਰ ਆ ਬਸ
ਪਿਆਰ ਵੀ ਆ, ਤੇ
ਪਿਆਰ।
ਇੱਕ ਦੂਜੇ।
ਸਾਡੀ ਜਿਹੜੀ ਗੱਲ ਸ਼ੇਅਰ ਦੋਨਾਂ ਦੀ ਹੋਣੀ ਆ। ਤੀਏ ਬੰਦੇ ਕਰੂੰਗੇ ਚੁਗਲੀ ਜੀ ਉਹਨੇ 36 ਕੋ ਦੱਸਣਾ ਯਾਰ, ਅੱਜ ਕੱਲ੍ਹ ਬੰਦੇ ਨਾ 36 ਗੱਲਾਂ ਕਰਦੇ ਆ ਨਾ, ਤੇ ਉਹ ਮਤਲਬ ਉਹ ਨਹੀਂ ਹੈਗਾ ਸਾਡੇ ਵਿੱਚ।
ਨਹੀਂ ਨਹੀਂ ਨਹੀਂ, ਚਲੋ ਹਾਂ। ਠੀਕ ਹੈ ਜੀ, ਠੀਕ ਹੈ, ਠੀਕ।
ਅਸੀਂ ਜਿਹੜੀ ਗੱਲ ਕਰਤੀ ਸਾਨੂੰ ਰਿਜ਼ਲਟ ਮਿਲਣਾ ਉਹਦਾ।
ਠੀਕ ਹੈ ਜੀ, ਠੀਕ ਹੈ। ਚਲੋ ਮਿਲਦੇ ਆ ਵੀਰੇ ਫਿਰ, ਹੈਂ। ਓਕੇ, ਠੀਕ ਹੈ, ਠੀਕ ਹੈ, ਓਕੇ ਜੀ, ਓਕੇ।
ਹਾਂ ਠੀਕ ਆ ਵੀਰਾ। ਹੈਲੋ, ਹਾਂਜੀ।
ਅੱਜ ਦੀ ਵੀਡੀਓ ਇੱਥੇ ਤੱਕ ਹੈ।
ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।